ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਬਸ ਚੱਲੀ ਜਾਂਦੇ ਜੀ ਕੰਮਕਾਰ ਖੇਤਾਂ ਦੇ। ਅੱਜ ਜੈਲੇ ਕਿੰਨੀ ਨੂੰ ਜਾਣਾ ਏ। ਉਹ ਟਰੈਕਟਰ 'ਤੇ ਲੱਗਿਆ ਵਾ ਥੱਲੇ ਪੱਤੀ ਜੀ ਕਸਣ, ਇੱਕ ਟੋਚਨ ਪਾਉਣ ਵਾਸਤੇ ਉਹਨੇ ਪੱਤੀ ਬਣਾਈ ਵੀ ਹੈ। ਉਹ ਫਿਰ ਟਰੈਕਟਰ ਦੇ ਥੱਲੇ ਕੱਸ ਹੋ ਜਾਂਦੀ ਹੈ ਪੱਤੀ। ਵੀ ਜੇ ਟਰੈਕਟਰ ਮੂਹਰੇ ਇੱਕ ਦੋ ਵੱਧੇ ਪਾਉਣੇ ਪੈ ਜਾਣ, ਫਿਰ ਟਰੈਕਟਰ 'ਤੇ ਲੋਡ ਨਹੀਂ ਪੈਂਦਾ, ਉਹ ਮੂਹਰੇ ਪੱਤੀ ਨੂੰ ਟੋਚਨ ਪੈ ਜਾਂਦਾ ਏ। ਚਲੋ ਦੇਖਦੇ ਹਾਂ ਜਾ ਕੇ, ਨਾਲੇ ਮਿਲਦੇ ਹਾਂ ਜੈਲੇ ਨੂੰ ਅਤੇ ਨਾਲੇ ਪੱਤੀ ਦਿਖਾਉਂਦੇ ਕਿਹੜੀ ਬਣਾਈ ਵੀ ਆ ਉਹਨੇ। ਲਓ ਜੀ, ਆਹ ਪੱਤੀ ਬਣਾਈ ਵੀ ਹੈ ਇੱਕ, ਇਹ ਪਿੱਛੇ ਤੇ ਆ ਰਹੀ ਹੈ, ਪਿੱਛੇ ਵੀ ਦਿਖਾਉਂਦੇ ਆ। ਇਹ ਆਹ ਕੱਸ ਹੋ ਜਾਂਦੀ ਜੀ ਇੱਥੇ, ਐ ਸਪੋਰਟ ਮਾ ਕੱਸ ਹੋ ਜਾਂਦੀ ਹੈ। ਅਤੇ ਉਹ ਬਣਾਇਆ ਵਾ ਵਿੱਚ ਨੂੰ ਜੁਗਾੜ ਇਹਨੇ, ਆਹ ਹੁੱਕ ਦੇ ਗੈਲ ਕੱਸ ਹੋ ਜਾਂਦੀ ਹੈ। ਇਹਦਾ ਟਰੈਕਟਰ ਦਾ ਕੋਈ ਲੱਗ ਦਿੱਕਾ ਨਹੀਂ ਹੈਗਾ। ਜਿਹੜੀ ਆਹ ਹੁੱਕ ਹੈ ਜੀ, ਥੱਲੇ ਤੇ ਵੀ ਦਿਖਾ ਦਿੰਦੇ ਆ। ਆਹ ਬਣਾਈ ਵੀ ਜਿਹਨੇ ਹੁੱਕ ਦੇ ਗੈਲ ਤੇ, ਇਹ ਪੱਤੀ ਮੂਹਰੇ ਚਲੀ ਜਾਂਦੀ ਜੀ। ਫਿਰ ਇਹ ਪੱਤੀ ਥੱਲੇ ਨੂੰ ਆ ਕੇ ਇਹ ਇੱਥੇ ਕੱਸ ਹੋਣੀ ਜੀ ਨਟਾਂ ਦੇ ਗੈਲ, ਤੇ ਇਹ ਪੱਤੀ ਨੂੰ ਟੋਚਨ ਪੈ ਜਾਂਦਾ ਜੀ। ਮਿਲੋ ਜੀ ਜੈਲੇ ਨੂੰ, ਸਤਿ ਸ੍ਰੀ ਅਕਾਲ। ਇਹ ਮੂਹਰੇ ਕੱਸ ਹੋਣੀ ਜੈਲੇ ਇਹਦੇ ਗੱਲ ਬੇਟ ਚਲਾ ਕੇ।
ਹੁਣ ਇਹ ਵੇਟ ਦੇ ਨਾਲ ਕੱਸ ਹੋ ਜਾਣੀ ਹੈ।
ਅੱਛਾ, ਜਾਣੀ ਇਹਦਾ ਟਰੈਕਟਰ ਕੇ ਕੋਈ ਤਾਲੁਕ ਨਹੀਂ ਹੈਗਾ ਹੁਣ, ਪਿੱਛੇ ਹੁੱਕ ਤੇ ਮੂਹਰੇ ਆਈ ਨਹੀਂ ਸਿੱਧੀ ਇਹ।
ਹਾਂ, ਮੂਹਰੇ ਮੂਹਰੇ ਸਿੱਧੀ ਆ ਜਾਣੀ ਹੈ।
ਜਿੰਗਰ ਜਦ ਟੋਚਨ ਵੀ ਪਾਉਣਾ, ਇਹਨੂੰ ਪਾਉਣਾ ਹੈ।
ਹਾਂ, ਹੁਣ ਜੇ ਤਿੰਨ ਟਰੈਕਟਰ ਪਾਉਂਦੇ ਆਪਾਂ ਮੂਹਰੇ, ਇੱਕ ਬੰਦਾ ਛੱਡਦਾ ਸਹੀ ਕਲੱਚ, ਦੋ ਤਾਂ ਫਿਰ ਝੂਟਾ ਮਾਰਾ ਦਿੰਦੇ ਆ।
ਠੀਕ ਹੈ, ਹਾਂ, ਠੀਕ ਠੀਕ ਹੈ,
ਚੱਲ ਫਿਰ ਟਰੈਕਟਰ ਖੁੱਲਣ ਦੀ ਉਹ ਨਹੀਂ ਹੈਗਾ, ਜਾਣੀ ਰੁਪਈਆ ਜ਼ਰੂਰ ਲੱਗ ਗਏ।
ਹਾਂ।
ਅਠਾਰਾਂ ਉੱਨੀ ਕਿੱਲੋ ਦੀ ਬਣ ਗਈ ਇਹ।
ਅੱਛਾ, ਜਿਹੜੀ ਪੱਤੀ ਵੀ ਤਕੜੀ ਲਾਈ ਹੈ ਨਾ।
ਹਾਂ, ਜਾਣੀ ਇਹ ਅਠਾਈ ਉੱਨੀ ਸੌ ਰੁਪਏ ਪੂਰੀ ਤਕੜੀ ਹੈ।
ਠੀਕ ਠੀਕ ਹੈ,
ਹਾਂ, ਬਾਕੀ ਜਦੋਂ ਹੁਣ ਜੀਰੀ ਆ, ਗਾਹਾਂ ਫਿਰ ਗੰਨੇ ਨੂੰ ਹੀ ਕੰਮ ਦਿੰਦੀ ਆ, ਬਹੁਤ ਵਧੀਆ ਹੈ।
ਹਾਂ ਹਾਂ। ਜਿਵੇਂ ਮਰਜ਼ੀ ਟਰੈਕਟਰ ਵੱਜੇ, ਝੁੱਟੇ ਵੱਜੀ ਜਾਣ, ਕੋਈ ਫਰਕ ਨਹੀਂ ਫਿਰ ਇਹਨੂੰ।
ਇਹਨੂੰ ਕੋਈ ਫਰਕ ਨਹੀਂ ਹੈਗਾ।
ਠੀਕ। ਤੇ ਫਿਰ ਇੱਥੇ ਮੂਹਰੇ ਕੋਈ ਕਲੰਪ ਬਣਾਇਆ ਵਾ ਹੈ।
ਹਾਂ, ਆਪਣਾ ਇੱਕ ਬੱਤੀ ਇਹ ਥੱਲੇ ਆ ਜਾਣਾ, ਇਹ ਇਹਦੇ ਥੱਲੇ ਆ ਜਾਣਾ, ਇਹ ਪੰਪ ਕਰ ਲੈਣਾ ਇਹਨੇ।
ਅੱਛਾ, ਠੀਕ ਠੀਕ ਹੈ। ਹੂੰ, ਚੁਕਾਵਾਂ ਫਿਰ।
ਚਕਾ ਦੇ।
ਲਓ ਜੀ, ਐਂ ਮੂਹਰੇ ਕੱਸ ਜਾਂਦੀ ਹੈ ਫਿਰ ਇਹ। ਬਹੁਤ ਫਾਇਦਾ ਇਸ ਚੀਜ਼ ਦਾ। ਅਤੇ ਇੱਕ ਆਹ ਬੈਂਫਰ ਹੈ, ਬੈਂਫਰ 'ਚ ਵੀ ਦੋ ਗੋਲੀਆਂ ਕਢਾ ਕੇ ਇਹਦੇ ਥੱਲੇ ਵੀ ਵੇਟ ਕੱਸ ਹੋ ਜਾਂਦਾ। ਜਦੋਂ ਗੰਨੇ ਗੁੰਨੇ ਦਾ ਕੰਮ ਹੁੰਦਾ ਏ, ਇੱਥੇ ਥੱਲੇ ਵੇਟ ਕੱਸ ਹੋ ਜਾਂਦਾ ਜੀ। ਤੇ ਗਲੀਆਂ ਵਿੱਚੋਂ ਨਟ ਪੈ ਜਾਂਦੇ ਆ। ਵੀ ਐਂ ਆ ਵੀ ਗੰਨਾ ਗੁੰਨਾ ਫਿਰ ਜਿਵੇਂ ਮਰਜ਼ੀ ਲੱਦਿਆ ਵਾ, ਟਰੈਕਟਰ ਮੂਹਰੇ 'ਤੇ ਖੜ੍ਹਾ ਨਹੀਂ ਹੁੰਦਾ ਛੇਤੀ। ਵੀ ਦੇਖਦੇ ਹਾਂ ਕੱਲ੍ਹ ਕੁੱਲ੍ਹ ਨੂੰ ਸ਼ਾਇਦ ਜੀਰੀ ਵੱਢੀਏ, ਫਿਰ ਦਿਖਾਵਾਂਗੇ ਇਹਨੂੰ ਟੋਚਨ ਪੈਂਦਾ ਵੀ ਵੀ ਪੱਤੀ ਦਾ ਕਿੰਨਾ ਸਹਾਰਾ ਏ।
ਲਓ ਜੀ, ਲੱਗਿਆ ਬਣਾ ਕਸਾਂ। ਆਹ ਬੈਂਫਰ ਲਵਾ ਕੇ ਲਿਆਂਦਾ ਤੀ ਜੀ ਇਹਨੂੰ। ਇਹਨੇ ਕਿੱਥੇ ਲਵਾਇਆ ਤਾ ਬੈਂਫਰ ਇਹ?
ਚਲੋ ਇਹਦਾ ਮਾਲ ਪਰ ਮਾਲ
ਮਾਲਪੁਰ। ਅੱਛਾ, ਇਹ ਬੈਂਫਰ ਬਹੁਤ ਵਧੀਆ ਲਾਉਂਦੇ ਜੀ। ਜਿਵੇਂ ਉਰੇ ਲਾਉਂਦੇ ਆਪਣੇ ਲੋਕਲ, ਉਹ ਕੀ ਕਰਦੇ ਇੱਥੇ ਸਿੱਧੀ ਉਹ ਪਾ ਕੇ ਅੰਦਰ ਬੂਸ਼ ਪਾ ਦਿੰਦੇ ਆ। ਇਹਨਾਂ ਨੇ ਮਲਾ ਉਰੇ ਤੇ ਬੈਂਡ ਪਾ ਕੇ ਜਮਾਂ ਹੀ ਗੈਲ ਲਾ ਕੇ ਲਾਇਆ ਬਾਈ, ਵੀ ਜੇ ਕੱਲ੍ਹ ਨੂੰ ਬੈਂਫਰ ਬੂੰਫਰ ਨੂੰ ਵੀ ਟੋਜਨ ਪਾਉਣਾ ਪੈ ਜਾਵੇ ਤਾਂ ਵੀ ਕੋਈ ਦਿੱਕਤ ਨਹੀਂ ਆਉਂਦੀ। ਬਹੁਤ ਵਧੀਆ ਐਨ ਮੜਾਈ ਕਰਕੇ ਇਹਨੇ ਫੇਰ ਬੈਂਫਰ ਲਾਇਆ ਜੀ। ਬੈਂਫਰ ਵੀ ਐਨ ਪੂਰਾ ਹੈਵੀ ਹੈ। ਕਿੰਨਾ ਪੈ ਜਾਂਦਾ ਹੋ ਚੱਲੇ ਇਹ?
ਇੱਕ ਕੁਆਂਟਲ ਪੰਜ ਕਿਲੋ ਦਾ, ਇੱਕ ਕੁਆਂਟਲ ਪੰਜ ਕਿਲੋ
ਇੱਕ ਕੁਇੰਟਲ ਪੰਜ ਕਿੱਲੋ। ਠੀਕ ਠੀਕ ਹੈ ਭਾਜੀ। ਦੋਵੇਂ ਪਾਸੇ ਐਨ ਬਹੁਤ ਵਧੀਆ ਬਣਾਇਆ ਵਾ। ਇੱਕ, ਦੋ, ਤਿੰਨ, ਚਾਰ ਸਪੋਰਟਾਂ ਲੱਗ ਗਈਆਂ ਇਹਨੂੰ, ਚਾਰ ਨਟ ਲੱਗ ਗਏ। ਆ ਗਈ ਲੋਟ?
ਆ ਗਈ ਲੋੜ ਹੈ।
ਠੀਕ ਆ। ਲਓ ਜੀ, ਉਹ ਦੇਖੋ ਸਰ ਪਿੱਛੇ ਦੇ ਐਨ। ਨਹੀਂ, ਬਹੁਤ ਫਾਇਦਾ ਜੀ ਇਸ ਚੀਜ਼ ਦਾ। ਜਿਵੇਂ ਮਰਜ਼ੀ ਝੂਟੇ ਵੀ ਵੱਜੀ ਜਾਣ ਟੋਜਨ ਪਾਏ ਵੇ, ਤਾਂ ਵੀ ਟਰੈਕਟਰ ਨੂੰ ਕੋਈ ਫਰਕ ਨਹੀਂ। ਜਿਵੇਂ ਟਰੈਕਟਰ ਸੈਂਟਰ ਮਾ ਖੁੱਲ੍ਹ ਜਾਂਦਾ, ਕਿੰਨੇ ਚਾਂਸ ਦੇਖਦੇ ਹੀ ਆਪਾਂ ਟੋਜਨ ਪਾਇਆ ਹੋਇਆ ਜਾਂਦੇ, ਇਹ ਕੋਈ ਫਰਕ ਨਹੀਂ ਹੈਗਾ ਜਿਹਦੇ ਗੱਲ। ਐਨ ਹੁੱਕ ਤੇ ਸਪੋਰਟ ਲੱਗ ਗਈ ਪੂਰੀ, ਨਾ ਹੁੱਕ ਹਿੱਲੇ। ਲਓ ਜੀ, ਮਿਲ ਵੀ ਪਹਿਲਾਂ ਹਸਵੀਰ ਨੂੰ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਉਹ ਕੀ ਕਰਨ ਲੱਗਿਆ ਤੂੰ?
ਉਹ ਨਾ ਢਿੱਲੇ ਹੋ ਗਏ ਤੇ ਮਾੜਾ ਜਿਹਾ
ਛਤਰੀ ਦੇ
ਮੈਂ ਕਰ ਦਵਾਂ।
ਬੜੇ ਅੜਿੱਕੇ ਚ ਨਟ ਇਹ। ਅੱਛਾ, ਬਕਸੇ ਕਰਕੇ ਜਿਹੜੇ ਦੂਏ ਵਿੱਚ ਨਟ ਆ ਗਏ ਇਹ ਹੈ।
ਹਾਂ, ਮੈਂ ਮੜੇ ਕਰ ਦਈਏ, ਇਹ ਉੱਪਰ ਨੂੰ ਕਸ ਹੋਊਗਾ ਨਾ।
ਹਾਂ ਹਾਂ, ਉੱਪਰ ਨੂੰ ਨਹੀਂ, ਅੱਗੇ ਹੱਥ ਘੁੰਮ ਜੇ ਕਰਦੇ, ਹੁਣ ਬਕਸੇ ਕਰਕੇ ਹੱਥ ਨਹੀਂ ਪੈਂਦਾ ਉੱਥੇ। ਹੈਂ
ਹੂੰ, ਨਹੀਂ ਹੱਥਾਂ ਨੂੰ ਘੁੰਮ ਜਾਂਦੇ ਆ। ਚੱਲ ਆਪਾਂ ਨੇ ਆਪਣੀ ਕਸਰ ਚੱਕ ਦੇਣੀ।
ਹੈਂ ਕਰਤਾ ਹੁਕਮ ਰੰਗ ਹੈ।
ਹੋਰ
ਮੈਂ ਠੀਕ ਹੈ ਨਾ, ਵਧੀਆ ਲੱਗਦੀ ਹੈ। ਮੋਟਾਈ ਦੇਖ ਲੈ ਸਾਰੀ ਕਿੰਨੀ ਹੈ ਮੈਂ ਹੁੱਕ ਦੀ।
ਹੂੰ ਪੈਸੇ ਵੀ ਬਹੁਤ ਆ,
ਹੂੰ ਹੂੰ ਚੱਲ ਇੱਕ ਵਾਰ ਪੈਸੇ ਲੱਗ ਜਾਂਦੇ ਆ ਫਿਰ, ਉਹ ਵੀ ਤਸੱਲੀ ਹੈ ਫਿਰ।
ਤਸੱਲੀ ਆ। ਹੋਰ ਹੁਣ ਐਂ ਥੋੜ੍ਹਾ ਵੀ ਕੱਚ ਹੈ ਕੋਈ, ਜਿੰਨਾ ਕੋ ਮਰਜ਼ੀ, ਜਿਹੜਾ ਕੋ ਮਰਜ਼ੀ ਪਾਈ ਖੜੀ ਆ ਮਰਜ਼ੀ।
ਹੂੰ ਹੂੰ ਇਹ ਤਾਂ ਹੈ।
ਉਹ ਸਾਰਾ ਫਿਰ ਪੈਂਚਰ ਨਾਲ ਪੱਕੇ ਲਾਉਂਦੇ ਆ ਵੀਰ ਪੈਂਚਰ ਵਾਲੇ ਨਾਲ ਹੈ।
ਹੂੰ ਹੂੰ ਕਿਆ ਕਹਿੰਦਾ ਮੰਡੀਆਂ ਮੁੰਡੀਆਂ ਦਾ ਹਾਲ ਫਿਰ?
ਉਹ ਨਹੀਂ ਪਤਾ ਬਾਈ।
ਸਾਲਾ ਬੁਰਾ ਹੀ ਹਾਲ ਲੱਗਦਾ ਮੈਨੂੰ ਤਾਂ ਐਤਕੀ।
ਛੱਡ ਦੋ ਜ਼ਮੀਨ ਠੇਕੇ ਠੁਕੇ ਵਾਲੇ, ਛੱਡ ਦੋ ਜ਼ਮੀਨਾਂ ਠੇਕੇ ਵਾਲੀਆਂ।
ਹੈਂ, ਠੇਕੇ ਵਾਲੀ ਜੀ ਐਕਣ ਦੋ ਇੱਕ ਅੱਧਾ ਸਾਲ ਹੋਰ ਹੋ ਗਿਆ, ਸਾਨੂੰ ਛੱਡਣੀ ਪੈਣੀ ਹੈ।
ਸਤਿ ਸ੍ਰੀ ਅਕਾਲ। ਪੁੱਛਣਾ ਹੀ ਨਹੀਂ ਕਿਸੇ ਨੇ।
ਹਾਂ, ਮੈਂ ਫਿਰ ਤਾਂ ਆਪਣੇ ਖਾਣ ਜੋਗੇ ਲਾ ਲਓ ਬਸ।
ਖਾਣ ਜੋਗੇ ਵੀ ਚੱਲ ਹੋਣੇ ਤਾਂ ਆਪਣੇ ਕਿਹੜਾ ਉਹ ਕਰਦੇ ਆਪਾਂ।
ਵੀ ਗੱਲ ਹੁਣ ਜੇ ਪਪੂਲਰ ਕਹੀ ਜਾਂਦੇ ਆ, ਹੁਣ ਵੀ ਪਪੂਲਰ ਲਾ ਦਿਓ ਪਪੂਲਰ, ਮੈਨੂੰ ਮੈਂ ਤਾਂ ਵੀ ਦੋ ਸਾਲ ਨੂੰ ਬਾਲਣ ਬਣ ਇਹਦਾ ਬਾਲਣੇ ਬਣਨਾ ਏ।
ਮੈਨੂੰ ਐਤਕੀ ਮੰਦਾ ਲੱਗਦਾ ਪੈਂਦਾ,
ਹਾਂ, ਹੁਣ ਦੇ ਆਪਣੇ ਖੜੇ ਹੀ ਆ ਬੂਟੇ, ਕੋਈ ਨਹੀਂ ਪੁੱਛਦਾ ਹਲੇ।
ਉਹੀ ਤਾਂ ਹੈ। ਸਾਲਾ ਕੁਛ ਨਹੀਂ ਕੰਮ ਸਾਲਾ ਫੇਲ ਹੀ
ਨਹੀਂ ਮੈਨੂੰ ਐਤਕੀ ਐਂ ਤਾਂ ਵੀ ਚੱਲ ਆਹ ਬੂਟੇ ਵੇਚ ਕੇ ਵੀ ਚੱਲ ਨਵੇਂ ਸਿਰੇ ਦੁਬਾਰਾ ਲੱਗ ਜੂੰਗੇ, ਪਰ ਕੋਈ ਵੀ ਨਹੀਂ ਕਹਾ ਕੇ ਨਹੀਂ ਆਉਂਦਾ ਕੋਈ।
ਹੋਣਾ ਹੀ ਨਹੀਂ ਕਿਸੇ ਨੇ। ਆਪੇ ਗੇਰ ਦੋ ਬਸ ਵੱਟ ਕੇ ਜਿਪ ਗਿਰਦੇ ਆ।
ਹਾਂ ਹਾਂ। ਹੋਰ ਪਾਪਾ ਕਿੱਧਰ ਅੱਜ?
ਆਪਾਂ ਰੋਪੜ ਨੂੰ ਚੱਲਿਆ ਦਵਾਈ ਵੀ ਦਵਾ ਕੇ
ਅੱਛਾ, ਮੈਂ ਤੇ ਕਾਗਜ਼ੇ ਭਰਨ ਚੱਲਿਆ ਕਿਤੇ।
ਨਾ ਅਸੀਂ ਨਹੀਂ ਕੰਮਾਂ 'ਚ ਹੈਗੇ ਕਾਗਜ਼ਾਂ ਬਸ ਅਸੀਂ ਲੈ ਲਿਆ ਪੰਗਾ,
ਹੂੰ। ਹੋਰ ਕਦ ਵੜਦਾ ਜੀਰੀ ਹਲੇ?
ਕੋਈ ਕਿੱਤਾ ਨਹੀਂ ਹੈਗਾ।
ਮੈਂ ਕਹਿੰਦਾ ਮੰਡੀਆਂ ਖੁੱਲੀ ਤੇ ਵੱਢੀ ਹੈ ਨਾ।
ਮੈਂ ਤਾਂ ਵੱਢਣੀ ਨਹੀਂ, ਆਪਾਂ ਨੇ ਨਹੀਂ ਪੰਗਾ ਲੈਣਾ ਹੈਗਾ।
ਹਾਂ, ਸਾਰੀ ਤਾਰਨੀ ਬਹੁਤ ਔਖੀ ਜਗ੍ਹਾ ਤਾਰਨੀ ਪੈ ਜਵੇ।
ਹੋਰ ਮੈਂ ਨਹੀਂ ਪੰਗਾ ਲੈਂਦਾ ਹੈਗਾ। ਤਾਂ ਫੜੀ ਗਲਾਸ ਆਪਾਂ ਨੇ ਹੱਥ ਖੜੇ ਆ।
ਹੁਣ ਟਾਇਟ ਹੈ, ਹੁਣ ਹਿਲਾ ਕੇ ਦੇਖ ਲੈ ਉੱਪਰ ਤੇ ਇੱਕ ਵਾਰ।
ਨਹੀਂ ਹਿੱਲਦੀ ਹੈਗੀ।
ਹਾਂ, ਚੱਕ ਕੇ ਦੇਖਤਾ ਮਾੜੀ ਜਿਹੀ ਮੂਹਰੇ ਤੇ।
ਲੈ ਹੁਣ ਕਿੱਥੇ ਹਿੱਲ ਜੂਗੀ ਯਾਰ, ਬਹੁਤ ਟਾਈਟ ਆ।
ਠੀਕ ਹੈ ਨਾ, ਵਧੀਆ ਹੈ ਨਾ। ਲਓ ਜੀ, ਜਿੰਨੇ ਮੈਂ ਕਹਿੰਦਾ ਸ਼ੈੱਡ ਬਣਾਉਂਦੇ ਆਪਾਂ ਸਾਮਾਂ ਖੜਾਉਣ ਨੂੰ, ਆਪਾਂ ਧਾਨਦਾਰ ਨੂੰ ਵੀ ਬਣਾਉਣੇ ਪਏ ਨੇ।
ਹੂੰ
ਮੈਂ ਜਿੱਕਣ ਆਪਾਂ ਸਾਮਾਂ ਖੜਾਉਣ ਨੂੰ ਸ਼ੈੱਡ ਬਣਾਉਂਦੇ ਆ, ਇਹ ਧਾਰਨ ਧਾਨ ਤਾਰਨ ਵਾਸਤੇ ਵੀ ਬਣਾਉਣੇ ਪਏ ਨੇ।
ਲੱਛਣ ਦਿਖਦੀ ਆ।
ਹੋਰ ਯਾਰ ਜਿੱਕਣ ਕਹਿੰਦੇ ਵੀ ਘਰ ਤਾਰ ਲਓ, ਉੱਥੇ ਕਿਹੜੇ ਪਏ ਸੁੱਕਣੇ ਆ ਉਹ
ਉਹ ਬਾਈ ਕਿੱਥੇ ਸੁੱਕਦੀ ਜੀਰੀ, ਨਹੀਂ ਸੁੱਕਦੀ ਹੁੰਦੀ।
ਫੇਰ। ਹੁਣ ਅੱਜ ਹੀ ਬਾਈ ਨੇ ਉਹ ਮੋਚੋ ਚੈੱਕ ਕਰਨ ਆਏ ਵੇ ਤੇ ਮਸ਼ੀਨ ਗੱਲ ਪ੍ਰਧਾਨ ਵਾਲੀ ਤਾਂ ਪੰਦਰਾਂ ਆਇਆ, ਪੰਦਰਾਂ।
ਹੂੰ ਨਾ ਛੱਬੀ ਦਾ
ਹਾਂ, ਪਰ ਹੁਣ ਜੇ ਉਹੀ ਗੱਲ ਵੀ ਗਾਹਾਂ ਵੀ ਤਾਂ ਭਰਨ ਉਹ, ਤਾਂ ਹੀ ਫਾਇਦਾ ਲਿਜਾ ਕੇ ਵੀ।
ਲੇਖਾ ਪੰਦਰਾਂ ਵਾਲਾ ਬਹੁਤ ਬਹੁਤ ਫਰਕ ਆ ਉਹ ਮਸ਼ੀਨ ਵਾਲਾ ਮਸ਼ੀਨ ਦਾ।
ਨਹੀਂ ਨਹੀਂ, ਮਸ਼ੀਨ ਨੇ ਪੰਦਰਾਂ ਦੱਸਿਆ।
ਮੈਂ ਵੀ ਲੈ ਗਿਆ ਤਾ ਕੱਢ ਕੇ ਇੱਕ ਵਾਰ, ਸੋਲਾਂ ਆਇਆ ਉਹਨੇ ਉੱਨੀ ਕੱਢਿਆ ਗਾਂ।
ਮੈਂ ਹੁਣ ਪ੍ਰਧਾਨ ਹੋਰ ਕਿਹਾ, ਮੈਂ ਕਿਹਾ ਤੂੰ ਲਿਫਾਫੇ 'ਚ ਪਾ ਕੇ ਰੋਪੜ ਲੈ ਜਾ, ਬੰਟੀ ਕੋਲ ਵੀ ਨਾ ਪਹਿਲਾਂ ਗੇਟ ਵਾਲੇ ਦੇ ਕਢਾ
ਆਂਟੀ ਕੋ ਕਢਾ ਲਿਆ। ਹਾਂ, ਆਪਣੀ ਮੰਡੀ ਸਿੱਧੀ ਹੁੰਦੀ ਆ।
ਵੀ ਫਿਰ। ਹਾਂ ਵੀ ਦੱਸੋ ਭਾਈ ਇੰਨਾ ਕਿੰਨਾ ਮੌਚਰ ਆਇਆ, ਜੇ ਕਹੋਗੇ ਵੀ ਇੰਨਾ ਆਇਆ ਵੀ ਦੱਸੋ ਭਾਈ ਲਿਆਵਾਂਗੇ ਨਾ, ਪਰ ਲਿਆ ਕੇ ਵੀ ਕਿਆ ਕਰੂੰਗਾ ਜੇ ਭਰੀ ਨਾ, ਫਿਰ ਉੱਥੇ ਬੈਠਣਾ ਪੈਣਾ ਏ।
ਹਾਂ, ਉਹ ਚੱਲ ਟਰਾਲੇ ਦਾ ਖਾਲੀ ਹੋ ਜਾਵੇ,
ਹਾਂ, ਟਰਾਲੇ ਖਾਲੀ ਹੋ ਜੂਗੇ, ਜਿਹੜੀ ਮਾੜੀ ਮੋਟੀ ਹਵਾ 'ਚ ਨਿਕਲ ਜੂਗੀ ਵਿੱਚ, ਜੇ ਗਰਮ ਵੀ ਹੋਏ ਹੋਏ ਮਾੜੇ ਮੋਟੇ।
ਉਹਦਾ ਟਰਾਲਾ ਦਾ ਖਾਲੀ ਹੋਵੇ।
ਹਾਂ ਹਾਂ, ਲਓ ਮਿਲੋ ਜੀ ਮਾਸੜ ਨੂੰ।
ਸਤਿ ਸ੍ਰੀ ਅਕਾਲ ਜੀ।
ਉਹ ਵੀ ਤੁਸੀਂ ਇਕੱਲੇ ਇਕੱਲੇ ਲੱਗੇ ਫੋਨਾਂ ਪਰ।
ਸਤਿ ਸ਼੍ਰੀ ਅਕਾਲ ਜੀ।
ਬਸ ਅਸੀਂ ਆਪਣਾ ਆਪਣਾ ਲੱਗੇ ਹੋ ਟਾਟਾ ਮੰਗਾਲੇ ਕਰਨ।
ਅਸੀਂ ਦੇਖਦੇ ਆ ਕੁਛ।
ਮਾਸੜ, ਮੈਂ ਆਇਆ ਹਾਂ ਕਾਲੇ ਕੋਲ ਤੇ, ਉਹ ਕਾਲੇ ਦੇ ਕੱਲ ਮੋਟਰ ਖਰਾਬ ਹੋ ਗਈ ਤੇ ਬੈਰਿੰਗ ਬੂਰਿੰਗ ਟੁੱਟ ਗਿਆ ਉਹਦਾ, ਜਿਹੜੀ ਉਹ ਕਟਰਵਾਲ ਨੂੰ ਚਲਾਉਂਦੀ ਹੈ।
ਹੂੰ
ਉਹ ਕਟਰਵਾਲ ਨੂੰ ਜਦ ਚਲਾਉਂਦੀ, ਉਹਨੇ ਹੁਣ ਮੋਟਰ ਪੱਟ ਤਾਂ ਲਈ, ਉੱਥੇ ਨਿਸ਼ਾਨੀ ਲਾਈ ਉਹਨੇ ਵੀ ਉਹ ਪੈਣੀ ਕਿੱਧਰ ਨੂੰ ਹੈ।
ਹੂੰ
ਹੁਣ ਉਹੀ ਨਹੀਂ ਸੈੱਟ ਆ ਰਹੀ। ਉਹਦੀ ਪੂਰੀ ਪੂਰੀ ਨਿਸ਼ਾਨੀ ਹੁੰਦੀ ਵੀ ਗਰਾਰੀ ਹੈ ਨਾ, ਗਰਾਰੀ ਦਾ ਇੱਕ ਦੰਦਾ ਉੱਧਰ ਇੱਧਰ ਹੋ ਗਿਆ, ਉਹ ਸੈੱਟ ਨਹੀਂ ਬੈਠਦੀ।
ਹੂੰ
ਕਿ ਉਹਨੇ ਹੀ ਮੋਟਰ ਨੇ ਘੁੰਮਣਾ ਹੀ, ਉਹਨੇ ਹੀ ਕਟਰ ਚਲਾਉਣਾ ਏ ਬਲੇਡ, ਉਹ ਨਹੀਂ ਸੈੱਟ ਆ ਰਹੀ ਹੁਣ।
ਸਵੇਰ ਦੇ ਹੀ ਲੱਗੇ ਹੋਏ ਫਿਰ ਉਹਦੇ ਨਾਲ।
ਹਾਂ, ਉਹਨੇ ਵੱਟ ਲਈ ਜੇ ਨਿਸ਼ਾਨੀ ਲਾ ਲੈਂਦੇ, ਜਿੱਕਣ ਆਪਾਂ ਕੋਈ ਵੀ ਪੱਖਾ ਪੱਟਦੇ ਹਾਂ ਘਰ ਆਪਾਂ ਛੱਤ ਵਾਲਾ, ਆਪਾਂ ਨਿਸ਼ਾਨੀ ਲਾ ਲੈਂਦੇ ਉਹਨੂੰ ਉੱਪਰ ਹੇਠ, ਹਾਂ ਵੀ ਇੱਥੇ ਆ ਕੇ ਨਟ ਸਿੱਧੇ ਹੋ ਜਾਂਦੇ ਉਹਦੇ, ਉਹ ਕੰਮ ਹੋ ਗਿਆ।
ਹਾਂ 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 ਨਿਸ਼ਾਨੀ ਲਾ ਦਿੰਦੇ ਆ ਵੀ ਆਹ ਇੱਥੇ ਬਰਾਬਰ ਕੱਸ ਦੇਣਾ ਉਹਦੇ। ਆ ਮੈਂ ਪਹਿਲਾਂ ਗਿਆ ਤਾਂ ਉਹਦੇ ਕੋਲ, ਪਹਿਲਾਂ ਮੈਨੂੰ ਕਹਿੰਦਾ ਵੱਢੂੰਗਾ ਵੱਢੂੰਗਾ, ਫਿਰ ਮੈਂ ਹੁਣ ਕਹਿੰਦਾ ਉਹ ਫਿੱਟ ਕਰਕੇ ਹਟਿਆ ਕਹਿੰਦਾ।
ਅੱਛਾ। ਹੂੰ।
ਮਹਾ ਫੇਰ ਕਹਿੰਦਾ ਹੁਣ ਜਿਹਦੇ ਛੱਡ ਕੇ ਆਇਆ ਮੈਂ ਪਹਿਲਾਂ ਉਹਦੇ ਵੱਢਣੀ ਆ। ਮੈਂ ਕਿਹਾ ਚੱਲ ਉਹਦੇ ਵੱਢ ਲੈ।
ਠੀਕ ਹੈ।
ਫਿਰ ਮੈਂ ਦੇਖਿਆ ਜਾ ਕੇ ਜਦ ਉਹਦਾ ਸਿਗਾੜ ਲੱਗਿਆ ਸਿਗਾੜ ਦੇ ਕੱਟ, ਉਹ ਸੈੱਟ ਨਹੀਂ ਆਈ।
ਅੱਛਾ।
ਫਿਰ ਉਹਨਾਂ ਫਿਰ ਪੱਟ ਲਿਆ, ਮੈਨੂੰ ਫਿਰ ਇੱਧਰ ਕੰਮ ਦਾ ਮੈਂ ਨਿਕਲਿਆ।
ਹੁਣ ਜੇ ਤਾਂ ਹੁਣ ਫੇਰ ਪਾ ਕੇ ਦੇਖਣ ਲੱਗੇ ਵੀ ਆ YouTube ਪਰ ਵੀ ਦੇਖ ਦੇਖ ਕੇ ਪਾਉਂਦੇ ਆ, ਪਰ ਗੱਲ ਨਹੀਂ ਬਣਦੀ ਉਹ ਵੀ। ਜੇ ਹੁਣ ਸੈੱਟ ਆ ਗਈ ਠੀਕ ਹੈ, ਨਹੀਂ ਫਿਰ ਖਾਣੀ ਨਾਭੇ ਜਾਣਾ ਪੈਣਾ ਉਹਨੂੰ।
ਅੱਛਾ, ਉਹ ਸੈੱਟ ਕਰਾਉਣ ਵਾਸਤੇ।
ਹਾਂ, ਸੈੱਟ ਕਰਾਉਣ ਵਾਸਤੇ।
ਨਾਭੇ ਗਾੜਾ ਮਸ਼ੀਨਾਂ ਦਾ।
ਪਹਿਲਾਂ ਉਹ ਮੋਟਰ ਖਰਾਬ ਨਹੀਂ ਤੀ ਉਹਦੀ ਹੈਗੀ, ਜਾਣ ਕੇ ਪੱਟ ਬੈਠਿਆ।
ਹੂੰ।
ਇਹਨੂੰ ਐਂ ਲੱਗਾ ਵੀ ਜਾਮ ਹੋ ਗਈ ਹੈ।
ਅੱਛਾ।
ਜਾਮ ਥੱਲੇ ਜਿਹੜਾ ਮੋਟਰ ਦੇ ਥੱਲੇ ਕੱਸਣਾ ਤਾ ਨਾ ਬਲੇਟ ਵਾਲਾ ਕਲੰਪ ਜਾਂ ਉਹ ਜਾਮ ਤਾ, ਪੱਟ ਲਈ ਮੋਟਰ।
ਕਲੰਪ ਜਾਂ ਹਾਂ। ਅੱਛਾ। ਠੀਕ ਹੈ।
ਮੋਟਰ ਜਦ ਕਿ ਠੀਕ ਹੈ ਦੀ ਉਹ ਉਹਨੂੰ ਐਂ ਹਿਲਾਈ ਕਿ ਮੋਟਰ ਘੁੰਮਦੀ ਨਹੀਂ ਤੀ ਹੈਗੀ, ਜ਼ਿਆਦਾ ਥੱਲੇ ਵਾਲਾ ਕਲੰਪ ਜਾਂ ਖੋਲ ਕੇ ਘੁਮਾ ਕੇ ਦੇਖਦੇ ਫੇਰ ਠੀਕ ਤੀ।
ਹੂੰ।
ਉਹ ਫਿਰ ਪਹਿਲਾਂ ਹੀ ਮੋਟਰ ਪੱਟ ਲਈ।
ਇਹ ਨਾ ਪਹਿਲਾਂ ਬਿੱਟੂ ਦੀ ਮਸ਼ੀਨਾਂ ਕਰਦੇ ਤੇ ਉਹਨੂੰ ਦੇਖਿਆ, ਉਹਨੂੰ ਸਾਈਡ ਪਰ ਐਂ ਘੋਗਾ ਜਿਹਾ ਲੱਗਿਆ ਹੁੰਦਾ, ਉਹ ਚੀਜ਼ ਵਧੀਆ ਹਾਲੇ, ਉਹ ਰਿਪੇਅਰ ਵੀ ਸੌਖੀ ਆ ਉਹਦੀ।
ਹਾਂ, ਉਹ ਵਧੀਆ, ਉਹ ਸੌਖੀ ਉਹਦੀ ਵੀ ਉਹ ਕੰਮ ਹੈ। ਹੁਣ ਕੱਲ੍ਹ ਵੱਢ ਹੋਣੀ ਤੀ, ਕੱਲ੍ਹ ਵੀ ਗਈ, ਅੱਜ ਦੀ ਅੱਜ।
ਹਾਂ।
ਮੈਨੂੰ ਇਹ ਤਾਂ ਹੈ ਨਹੀਂ, ਚੱਲ ਖੇਤ ਵੀ ਤਾਂ ਸੁੱਕਦੀ ਹੈ, ਸੁੱਕੀ ਵੀ ਤਾਂ ਪਹਿਲਾਂ ਹੀ ਹੈਗੀ ਹੈ।
ਹੂੰ ਹੂੰ।
ਜਿਹੜੀ ਜੰਮਦੀ ਮੈਂ ਤਾਂ ਉਹਦਾ ਖਤਰਾ ਜ਼ਿਆਦਾ, ਉਹਨਾਂ ਜੜ ਫੜ ਲਈ ਧਰਤੀ ਨੇ, ਉਹਨਾਂ ਹਰਿਆਈ ਦਿਖਾਉਣ ਲੱਗ ਜਾਂਦਾ ਜ਼ਿਆਦਾ। ਹੁਣ ਤਾਂ ਹਲੇ ਤੂਈ ਤਾਈ ਦੇ ਭੰਨ ਦੂਗੀ ਜਿਹੜੀ ਹੈਗੀ, ਮਾੜਾ ਮੋਟਾ ਮਸ਼ੀਨਾਂ ਕਰ ਦੇਣਾ ਸਾਹਿਬ।
ਇਹ ਤਾਂ ਹੈ। ਹਾਂ ਹਾਂ।
ਮੈਂ ਹੁਣ ਫੇਰ ਦੇਖ ਕੇ ਆਉਣਾ ਉਹਨੂੰ ਵੀ ਕਿਆ ਕਹਿੰਦਾ ਉਹ, ਨਹੀਂ ਪਰ ਹੋਰ ਦੇਖਦੇ ਆਹ ਨੀਲੀ ਜੀ ਲਖੀ ਦੀ ਹੁਣ।
ਅੱਛਾ। ਹਾਂ।
ਇਹਨੂੰ ਵੀ ਮੈਂ ਪੁੱਛਿਆ ਤਾਂ ਉਹ ਕਹਿੰਦਾ ਕੰਨ ਚੱਲੇ ਸੀ ਮਨਸੂਬੇ ਵੱਢਣ ਕੰਮ, ਕਹਿੰਦਾ ਥੋੜ੍ਹਾ ਜਿਹਾ ਹੀ ਹੈ।
ਅੱਛਾ। ਅੱਛਾ।
ਉਹ ਆਪਣੇ ਬਾਪੂ ਦਾ ਨੰਬਰ ਦੇ, ਕਹਿੰਦਾ ਉਹਦੇ ਗੱਲ ਕਰ ਲਓ, ਵੱਢ ਦਿੰਦੇ ਮੁੜ ਕੇ ਆਉਂਦੇ ਹੋਏ।
ਠੀਕ ਆ।
ਵੀ ਹੁਣ ਪਹਿਲਾਂ ਉਹਦਾ ਦੇਖ ਕੇ ਆਉਂਦਾ ਵੀ ਕਿਆ ਹਿਸਾਬ ਕਿਤਾਬ ਹੈ।
ਹੂੰ ਹੂੰ। ਨਾ ਜਾਏ ਉੱਥੇ।
ਹਾਂ, ਫਿਰ ਉਹਨਾਂ ਨੇ ਕਿਹਾ ਵੀ ਮੈਨੂੰ ਕਿਹਾ ਮੈਂ ਹੀ ਵੱਢ ਦੇਣੀ ਸੀ ਫਲਾਣਾ ਤੇ ਕਰਦੇ ਅਗਲਾ ਵੀ ਟਾਈਮ ਤਾਂ ਹੁਣ ਵਧਾਉਣ ਦਾ ਹੈਗਾ ਹੀ ਆ, ਸਮਝਿਆ।
ਹੂੰ ਹੂੰ। ਹਾਂ ਹਾਂ, ਹੁਣ ਤਾਂ ਟਾਈਮ ਹੀ ਹੈ।
ਹੁਣ ਪਕਾ ਕੇ ਵੀ ਕਿੰਨੇ ਇੱਕ ਚੱਲ ਖੜੀ ਆ ਫਸਲ, ਉਹਦੇ ਗੱਲ ਕੁਛ ਹੋਰ ਹੈ। ਹੁਣ ਗਿਰੀ ਹੋਈ ਤਾਂ ਕੋਟਣੀ ਪੈਣੀ ਜਿਹੜੀ ਮਾੜੀ ਮੋਟੀ ਉੱਦਣ।
ਹੂੰ ਹੂੰ ਹੂੰ।
ਔਰ ਡੇਢ ਵਿੱਘਾ ਵਢਾਇਆ ਦਾ ਮੀਂਹ ਪੈ ਗਿਆ, ਕਿਹੜੇ ਹਿਸਾਬ ਨਹੀਂ ਕੰਮ ਨਹੀਂ ਆਉਣੀ, ਹੱਥ ਗਈ ਹੱਥ 'ਚ।
ਹਾਂ,
ਇੱਕ ਨਾ ਮੌਸਮ ਦਾ ਬਈ ਪਤਾ ਨਹੀਂ ਕਦ ਵਿਗੜ ਜਾਣਾ ਹੈਗਾ, ਸਮਝਿਆ।
ਕੋਈ ਪਤਾ ਨਹੀਂ ਹੈਗਾ, ਇਹ ਤਾਂ ਹੈ।
ਵੀ ਦੇਖ ਕੇ ਆਉਣਾ ਪੈਣਾ ਮੈਨੂੰ ਵੀ ਜਾ ਕੇ ਉਹਦੇ ਕੋਲ।
ਹੂੰ ਹੂੰ। ਨਾ ਜਾਇਆ ਉਹਦੇ ਕੋਲ।
ਹਾਂ, ਹੋਰ ਫਿਰ ਗੁਰਦੁਆਰੇ ਵਧੀਆ ਨਿਬੜ ਗਿਆ ਮੁੱਦਾ।
ਹਾਂ, ਵਧੀਆ ਹੋ ਗਿਆ ਉੱਧਰ।
ਮੇਰਾ ਤਾਂ ਹੀ ਲੱਗਿਆ ਜਾਣ ਦਾ ਟਾਈਮ ਜਾਂ ਫਿਰ
ਅੱਛਾ।
ਮੈਂ ਤਾਂ ਇੱਥੇ ਆ ਗਿਆ।
ਕਾਲੇ ਕੋਲ ਗੇੜਾ ਮਾਰਿਆ, ਕਾਲੇ ਦਾ ਕੰਮ ਉਲਝਿਆ ਬਾਈ ਹੈ।
ਹੂੰ ਹੂੰ ਹੂੰ।
ਐ ਤਿੰਨੇ ਜਣੇ ਲੱਗੇ ਵੇ ਆ।
ਹਾਂ ਤੰਨੇ।
ਉਹ ਮੋਟਰ ਗਲਤ ਪੱਟ ਪੱਟ ਲਈ, ਉਹਨੂੰ ਇਹਨਾਂ ਨੂੰ ਪਤਾ ਲੱਗਿਆ ਗਰਾਰੀਆਂ ਗਰੂਰੀਆਂ ਕਿੱਧਰ ਪੈਣੀ ਦੀਆਂ।
ਹੂੰ। ਚੱਲ ਇੱਕ ਵਾਰ ਜਾਏ ਹੀ ਉੱਥੇ, ਫਿਰ ਪਤਾ ਲੱਗ ਜੂਗਾ ਵੀ ਕਿਆ ਕਹਿੰਦਾ।
ਜਾ ਕੇ ਆਉਣਾ, ਜਾ ਕੇ ਆਉਂਦਾ ਮੈਂ ਹੁਣੇ ਜਾ ਕੇ ਆਉਣਾ ਘੜੀ ਕੁ ਤੱਕ।
ਹੂੰ ਹੂੰ। ਠੀਕ।
ਮੈਂ ਤਾਂ ਕਈ ਵਾਰ ਕੋਸ਼ਿਸ਼ ਕਰੀ।
ਲਓ ਜੀ, ਮਿਲੋ ਜੀ ਅੱਜ ਤੇਜ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹੋ ਤੇਜ।
ਬਾ ਠੀਕ ਠਾਕ ਆ, ਵਧੀਆ ਵੀ।
ਹੂੰ, ਕਿਆ ਬੀਜਿਆ ਹੁਣ?
ਉਹ ਬੀਤੀ ਯਾਰ ਜਵੀ, ਮੈਂ ਚੱਲ ਬੀਜਦੀ ਏ।
ਅੱਛਾ। ਨਾ ਨਾ ਵਧੀਆ ਕਰਿਆ।
ਹਾਂ ਹਾਂ, ਟਾਈਮ ਹੀ ਆ।
ਹਾਂ ਹਾਂ, ਅਰੇ ਹੋਰ ਹੈ, ਉਹਦਾ ਤਾਂ ਵੈਸੇ ਬਹਾਨਾ ਹੀ ਹੈ, ਮੇਨ ਤਾਂ ਮਕਸਦ ਬੂਟਿਆਂ ਦਾ ਵੀ ਬੂਟੇ ਪਲ ਜਾਣ ਬਸ।
ਬਸ ਬਸ ਬਸ।
ਲੈ ਵੀ ਇੰਨੀ ਕੁ ਜਗ੍ਹਾ ਤੇਜ ਇਹਨਾਂ ਦੀ ਇਹ, ਇਹਨੇ ਪਾਲ ਬੂਟਿਆਂ ਦੀ ਲਾਈ ਵੀ ਹੈ, ਬੂਟੇ ਵਧੀਆ ਖੜੇ ਆ।
ਆ ਰੋਟਾਵੀਟਰ ਤਾਂ ਮੈਂ ਕਹਿੰਦਾ ਵਿਕ ਲਿਆ ਇਹ, ਇਹਦਾ ਸੌਦਾ ਹੋ ਗਿਆ।
ਅੱਛਾ। ਠੀਕ ਠੀਕ ਹੈ।
ਹੁਣ ਚੱਲਿਆ ਲੈ ਕੇ, ਨਹੀਂ ਤਾਂ ਮੈਂ ਉੱਧਰਲਾ ਵੀ ਵਾਹੁਣਾ ਦਾ ਖੇਤ ਪਰਲਾ।
ਅੱਛਾ।
ਮੈਂ ਜਾ ਕੇ ਜਾਂ ਮਿੱਟੀ ਮੁੱਟੀ ਵੀ ਝਾੜਨੀ ਆ।
ਹਾਂ ਹਾਂ, ਪਾਣੀ ਮਾਰਦੀ ਮਾੜਾ ਜਿਹਾ।
ਹਾਂ ਹਾਂ,
ਟਰੈਕਟਰ?
ਟਰੈਕਟਰ ਦਾ ਵੀ ਸੁਣਿਆ ਵੀ ਹੋ ਗਿਆ ਸੌਦਾ, ਹੁਣ ਜਾ ਕੇ ਪਤਾ ਲੱਗਣਾ।
ਅੱਛਾ, ਨਹੀਂ ਜੱਗੂ ਤੇ ਪਤਾ ਲੱਗਦਾ ਵੀ ਇੱਥੇ ਫੋਨ ਹੀ ਆਉਂਦਾ ਵੀ ਹੋ ਗਿਆ।
ਹਾਂ, ਜੱਗੂ ਦੇ ਫੋਨ ਹੈ, ਫੋਨ ਹੀ ਫੋਨ ਤੇ, ਹਾਂ ਫੋਨ ਤੇ ਹੀ ਸੁਣਾਈ ਹੁੰਦੀ ਆ।
ਹਾਂ ਹਾਂ, ਇਹ ਤਾਂ ਹੈ। ਠੀਕ ਹੈ।
ਤੇ ਬਾਕੀ ਹੁਣ ਤੁਸੀਂ ਮਿਲਦੇ ਨਹੀਂ ਬਾਈ, ਤੁਸੀਂ ਹੁਣ ਵੋਟਾਂ ਵਾਲੇ ਬੰਦੇ ਹੋ ਗਏ।
ਨਾ ਆਪਾਂ ਉਹੀ ਕਈ ਦਿਨ ਹੋ ਗਏ ਹੁਣ ਵੋਟਾਂ ਨਹੀਂ ਉਲਝੇ ਪਏ ਆ।
ਅੱਛਾ, ਠੀਕ।
ਹਾਂ, ਕੱਲ੍ਹ ਵੀ ਦਿਹਾੜੀ ਉਧਰ ਲੱਗ ਗਈ ਵੋਟਾਂ ਪਰੇ।
ਹਾਂ,
ਹੁਣ ਇਹਦੇ ਗੈਲ ਵਾਹੀ ਗੂਹੀ ਪਾਉਣੀ ਪੈਂਦੀ ਹੈ ਫਿਰ ਬੰਦੇ ਤੇ, ਉਹਦੇ ਕਰਕੇ ਹੋ ਜਾਂਦਾ ਏ।
ਆਹ ਉਹਦਾ ਹੈਗਾ
ਲਓ ਜੀ, ਆਹ ਰੋਟਾਵੇਟਰ ਤਾਂ ਸ਼ਕਤੀਮਾਨ ਦਾ, ਵੀਰ ਕਹਿੰਦਾ ਇਹ ਵੀ ਸੇਲ ਹੋ ਗਿਆ। ਆਹ ਟਰੈਕਟਰ ਦਾ ਦੋ ਸੌ ਪੈਂਹਠ, ਕਹਿੰਦਾ ਇਹ ਵੀ ਸੇਲ ਹੋ ਗਿਆ। ਯਾਨੀ ਜੱਗੂ ਦਾ ਆਇਆ ਵੀ ਜੱਗੂ ਦਾ ਹੁਣ ਫੋਨਾਂ ਪਰੇ ਸੌਦੇ ਹੋਈ ਜਾਂਦੇ ਐ।
ਉਹਨਾਂ ਪਰ ਜੀ।
ਹਾਂ, ਕੱਲ੍ਹ ਵੀ ਉਹ ਜੀਟਰ ਲੈ ਕੇ ਗਿਆ ਬਾਈ ਜਿਹੜਾ ਪੈਂਤੀ ਗਿਆਰਾਂ ਆ ਕੇ, ਉਹ ਵੀ ਕਹਿੰਦਾ ਬਾਈ ਫੋਨ ਪਰ ਸੌਦਾ ਸੰਗਰੂਰ ਕੋਲ ਤੇ, ਕਹਿੰਦਾ ਸੰਗਰੂਰ ਤੇ ਆਇਆ ਵੀਰ ਮੈਂ।
ਆਹੋ, ਜਿਹੜਾ ਪਟਿਆ ਕਹਿੰਦੇ ਪਟਿਆਲੇ ਦੇ ਅੱਗੇ ਦੇ ਆਏ ਆ ਕਿਤੇ ਫੇਰ ਅ ਮੋਗੇ ਤੋਂ ਆ ਲਿਆ ਉਹਦਾ ਜੀਟਰ ਦੇ ਸੌਦੇ ਗਾਹਕ ਫੋਨ ਜਦ ਵਿਕ ਲਿਆ ਜਦ
ਅੱਛਾ। ਠੀਕ ਹੈ। ਹਾਂ ਹਾਂ।
ਪੱਕਣੇ। ਉਹ ਜਿਹੜਾ ਸਾ- ਆਪਣਾ ਸ਼ਕਤੀਮਾਨ ਵਾਲਿਆਂ ਨੇ, ਇਹਨਾਂ ਨੇ ਜੌਂਡੀਅਰ ਵਾਲਿਆਂ ਨੇ ਕੱਟੇ ਦਾ ਸੋਨਾ ਨਿੱਕਾ, ਉਹਦੇ ਫੋਨ ਬਹੁਤ ਦੂਰ ਦੂਰ ਤੇ ਆਉਂਦੇ ਆ।
ਹਾਂ ਹਾਂ। ਅੱਛਾ।
ਉਹ ਮੈਂ ਕਹਿੰਦਾ ਇਕੱਲੇ ਹੋ ਲਿਆ ਸੌਦਾ ਉਹਦਾ ਵੀ ਕਹਿੰਦੇ।
ਇਹ ਦੂਆ ਖੜਾ ਹੀ ਹੈ ਮੈਸੀ।
ਮੈਸੀ ਖੜਾ, ਉਹ ਉਹ ਰੇਟ ਹਾਈ ਆ ਉਹਦਾ, ਕੋਈ ਸ਼ੌਂਕੀ ਬੰਦਾ ਲਊ।
ਅੱਛਾ। ਹਾਂ, ਸ਼ੌਂਕੀਆ ਬੰਦਾ ਜਿਹਨੇ ਕਿਸੇ ਨੇ।
ਉਹਦੀ ਬਣਾ ਲਿਆ ਵੀਡੀਓ।
ਅੱਛਾ, ਕੋਈ ਨਹੀਂ, ਮੈਂ ਘਰ ਜਾ ਕੇ ਆਉਂਗਾ।
ਹੂੰ, ਪਾ ਲਿਆ। ਇੱਕ ਐਂਟਰ ਖੜਾ, ਉਹ ਪਰੇ ਖੜਾ ਪਰਲੇ ਗੇਟ ਨੂੰ ਹੈ।
ਅੱਛਾ। ਠੀਕ ਹੈ।
ਉਹ ਉਹਦੇ ਗਾਣੇ ਵੀ ਕੁਆੜੀ ਜਾਣੇ ਵਾਲਾ, ਪਰ ਜੇ ਕਿਸੇ ਬੰਦੇ ਨੇ ਕੰਮ ਲੈਣਾ ਸਾਰਨਾ ਸਸਤੇ ਸੌਦੇ 'ਚ ਮਿਲ ਜਾਣਾ ਕੁਆੜ ਦੇ ਭਾਅ, ਦਸ ਵੀਹ ਹਜ਼ਾਰ ਰੁਪਏ ਆਪਾਂ ਲਾ ਕੇ ਮਰਗਾੜ ਮਰਗੂੜ ਸਰਵਾ ਕੇ ਲਿਫਟ ਪਾ ਕਰਵਾ ਕੇ।
ਅੱਛਾ। ਹਾਂ ਹਾਂ। ਠੀਕ ਹੈ।
ਇੰਜਣ ਦਾ ਬਹੁਤ ਟਾਈਟ ਹੈ ਟਰੈਕਟਰ, ਐਨ ਖਰਾ ਟਰੈਕਟਰ ਦਾਣੇ ਵਰਗਾ।
ਅੱਛਾ। ਠੀਕ ਠੀਕ ਹੈ।
ਉਹ ਮਾੜੀ ਵੇਖ ਲੈ, ਡਾਊਨ ਜੀ ਚੜਾਈ ਪਰੇ ਖੜਾ, ਜਿਹਦੇ ਸਟਾਰਟ ਹੁੰਦਾ ਕੋਈ ਉਹ ਨਹੀਂ ਹੈਗਾ, ਬੈਕ ਪ੍ਰੈਸ਼ਰ, ਇੰਜਣ ਓਕੇ ਆ।
ਹਾਂ। ਅੱਛਾ।
ਬਹੁਤੇ ਹਾਲਾਤ ਗੁੱਜਰਾਂ ਨੇ ਮਾੜੇ ਕਰੇ ਹੋਏ ਆ, ਉਹ ਵੀ ਸੋਨਾ ਨਿੱਕਾ ਘਟਾ ਕੇ।
ਠੀਕ ਹੈ। ਅੱਛਾ।
ਇੰਜਣ ਤੇ ਪਾ ਬੰਦਾ, ਬਾਕੀ ਲੇਬੜ ਲੂਬੜ ਦਾ ਮਾੜਾ ਮੋਟਾ ਮੇਰੇ ਖਿਆਲ ਨਾਲ ਕੰਮ ਹੋਣੇ ਵਾਲਾ ਪੰਪ ਪੰਪ ਦਾ।
ਠੀਕ ਹੈ।
ਉਹ ਵੀ ਪੈਪ ਪੂਪ ਪਾ ਕੇ ਮੇਰੇ ਖਿਆਲ ਨਾਲ ਹੋ ਜੂਗਾ।
ਚੱਲ ਜੇ ਮਾੜੇ ਮੋਟੇ ਕੰਮ ਨੂੰ ਉਹਨੂੰ ਇੰਨਾ ਵਜਨ ਚੁਕਾਉਣਾ ਵੀ ਕਿਹਨੇ ਆ ਫਿਰ ਉਹ ਤੇ।
ਆਪਾਂ ਤਾਂ ਕਿਸੇ ਦਾ ਭਲਾ ਕਰਨਾ, ਜੇ ਕਿਸੇ ਨੇ ਲੱਖਾਂ ਦਾ ਸੱਤਰ ਪੰਜਾਹ ਸੱਠ ਸੱਤਰ ਹਜ਼ਾਰ ਦਾ ਹੋਊਗਾ, ਪਝੱਤਰ ਦਾ, ਦਸ ਵੀਹ ਉੱਪਰ ਲਾ ਕੇ ਲੱਖ ਨੂੰ ਟਰੈਕਟਰ ਚੱਲਦਾ ਹੋ ਜਾਣਾ ਉਹਦਾ।
ਹਾਂ ਹਾਂ ਠੀਕ ਹੈ। ਠੀਕ ਠੀਕ ਹੈ, ਚਲੋ ਮਾੜੇ ਮੋਟੇ ਕੰਮ ਵਾਲਾ ਅਗਲਾ ਕਰ ਸਕਦਾ।
ਸੀਜ਼ਨ ਆਲਾ ਬਾਹ ਬਈਏ ਦਾ ਕਿਰਾਇਆ ਭਾੜਾ ਬਚ ਜਾਂਦਾ, ਉਹ ਉਹਨੇ ਦਾ ਫੇਰ ਵਿਕ ਜਾਣਾ।
ਹਾਂ ਹਾਂ ਠੀਕ ਹੈ। ਹਾਂ ਹਾਂ, ਇਹ ਤਾਂ ਹੈ।
ਠੀਕ ਹੈ ਨਾ?
ਚਲੋ ਠੀਕ ਹੈ ਜੀ, ਹੁਣ
ਹਾਂਜੀ।
ਮਿਲਦੇ ਹਾਂ ਜੀ ਕਿਸੇ ਫਿਰ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।